ਪਾਕਿਸਤਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪਾਕਿਸਤਾਨ ਹਾਏ ਹਾਏ! ਹਾਏ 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 ਹਾਏ!
ਪਾਕਿਸਤਾਨ ਹਾਏ ਹਾਏ! ਪਾਕਿਸਤਾਨ
ਹਾਏ ਹਾਏ! ਪਾਕਿਸਤਾਨ ਮੁਰਦਾਬਾਦ!
ਸੋ ਨਿਹਾਲ!
ਸਤਿ ਸ੍ਰੀ ਅਕਾਲ!
ਸੋ ਨਿਹਾਲ!
ਮੋਦੀ ਜੀ, ਸਾਰਾ ਕੰਮ ਰੋਕ ਦਿਓ। ਪਾਕਿਸਤਾਨ ਨੂੰ ਠੋਕ ਦਿਓ। ਮੋਦੀ ਜੀ, ਸਾਰਾ ਕੰਮ ਰੋਕ ਦਿਓ।
पाकिस्तानी को ठोक दो।
ਮੋਦੀ ਜੀ, ਸਾਰਾ ਕੰਮ ਰੋਕ ਦਿਓ।
पाकिस्तानियों को ठੋਕ ਦਿਓ।
ਮੋਦੀ ਜੀ। ਸੋ ਨਿਹਾਲ! ਬੋਲੇ ਸੋ ਨਿਹਾਲ!
ਜੰਮੂ ਕਸ਼ਮੀਰ ਦੇ ਪਹਿਲਗਾਮ ਇਲਾਕੇ ਦੇ ਵਿੱਚ ਅੱਤਵਾਦੀਆਂ ਵੱਲੋਂ 28 ਲੋਕਾਂ ਦੀ ਜਿਹੜੀ ਜਾਨ ਲਈ ਗਈ ਹੈ, ਉਸ ਦੇ ਸਬੰਧ ਦੇ ਵਿੱਚ ਅੱਜ ਇੱਕ ਕੈਂਡਲ ਮਾਰਚ ਜਿਹੜਾ ਹੈ ਉਹ ਸੁਲਤਾਨਵਿੰਡ ਰੋਡ ਦੇ ਉੱਤੇ ਕੱਢਿਆ ਜਾ ਰਿਹਾ ਹੈ। ਤੁਸੀਂ ਦੇਖ ਸਕਦੇ ਜੇ ਕਿ ਜਿਸ ਦੇ ਵਿੱਚ ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਆਗੂ ਜਿਹੜੇ ਨੇ ਉਹ ਇਸ ਕੈਂਡਲ ਮਾਰਚ ਦੇ ਵਿੱਚ ਸ਼ਾਮਲ ਨੇ ਤੇ ਆਮ ਜਨਤਾ ਜਿਹੜੀ ਹੈ ਉਹ ਵੀ ਇਸ ਇਲਾਕੇ ਦੀ, ਉਹ ਵੀ ਇਸ ਵੇਲੇ ਆ ਕੇ ਆਪਣੀ ਜਿਹੜੀ ਸ਼ਰਧਾਂਜਲੀ ਹੈ ਉਹ ਕੈਂਡਲ ਮਾਰਚ ਰਾਹੀਂ ਇਹ ਦਿੱਤੀ ਜਾ ਰਹੀ ਹੈ ਉਹਨਾਂ ਵੱਲੋਂ ਵੀ। ਤੇ ਤੁਸੀਂ ਦੇਖ ਸਕਦੇ ਜੇ ਕਿ ਵੱਖ-ਵੱਖ ਪਾਰਟੀਆਂ ਦੇ ਜਿਹੜੇ ਆਗੂ ਨੇ ਉਹ ਇੱਥੇ ਆ ਕੇ ਕੈਂਡਲ ਮਾਰਚ ਦੇ ਦੌਰਾਨ ਜਿਹੜੀ ਸੱਚੀ ਸ਼ਰਧਾਂਜਲੀ ਉਹਨਾਂ ਨੂੰ ਦੇ ਰਹੇ ਨੇ। ਤੇ ਪਾਕਿਸਤਾਨ ਹਾਏ ਹਾਏ ਦੇ ਨਾਅਰੇ ਜਿਹੜੇ ਉਹਨਾਂ ਵੱਲੋਂ ਲਗਾਏ ਜਾ ਰਹੇ ਨੇ। ਤਸਵੀਰਾਂ ਵਿੱਚ ਤੁਸੀਂ ਸਾਫ਼ ਦੇਖ ਸਕਦੇ ਜੇ ਕਿ ਕੈਂਡਲ ਮਾਰਚ ਜਿਹੜਾ ਹੈ ਉਹ ਕੱਢਿਆ ਜਾ ਰਿਹਾ ਹੈ ਤੇ ਮ੍ਰਿਤਕਾਂ ਨੂੰ ਸੱਚੀ ਸ਼ਰਧਾਂਜਲੀ ਜਿਹੜੀ ਹੈ ਉਹ ਦਿੱਤੀ ਜਾ ਰਹੀ ਹੈ। ਮੇਰੇ ਨਾਲ ਇਸ ਵੇਲੇ ਅਮਰਜੀਤ ਸਿੰਘ ਜੋੜੇ ਜੀ ਖੜੇ ਨੇ, ਗੱਲ ਕਰਾਂਗੇ ਇਹਨਾਂ ਦੇ ਨਾਲ। ਜੋੜੇ ਜੀ, ਕੀ ਕਹਿਣਾ ਚਾਹੋਗੇ ਜਿਹੜਾ ਇਹ ਅੱਜ ਕੈਂਡਲ ਮਾਰਚ ਕੱਢਿਆ ਜਾ ਰਿਹਾ ਹੈ?
ਵੇਖੋ ਜੀ, ਇਹ ਬੜੀ ਮੰਦਭਾਗੀ ਘਟਨਾ ਵਾ, ਜਿਹੜੇ ਸਾਡੇ ਨਿਰਦੋਸ਼ ਸੈਲਾਨੀਆਂ ਨੂੰ ਸ਼ਹੀਦ ਕੀਤਾ ਗਿਆ ਉੱਥੇ ਪਾਕਿਸਤਾਨ ਦੇ ਕੁਝ ਆਤੰਕਵਾਦੀਆਂ ਵੱਲੋਂ। ਇਹ ਸਾਡੀ ਭਾਰਤ ਸਰਕਾਰ ਜਿਹੜੀ ਆ, ਇਹਨੂੰ ਬਹੁਤ ਜਲਦ ਸਟੈਂਡ ਲੈਣਾ ਚਾਹੀਦਾ ਕਿ ਜਿਹੜਾ ਪਹਿਲੇ ਸਾਡੇ ਫੌਜੀ ਵੀ ਸ਼ਹੀਦ ਹੋਏ ਸੀ ਅੱਜ ਤੋਂ ਪੁਲਵਾਮਾ ਦੇ ਵਿੱਚ, ਜਿਹੜੇ ਹੁਣ ਸੈਲਾਨੀ, ਨਿਰਦੋਸ਼ ਸੈਲਾਨੀ ਸਾਡੇ ਸ਼ਹੀਦ ਕਰ ਦਿੱਤੇ ਆ, ਇਹਨਾਂ ਦਾ ਮੂੰਹ ਤੋੜ ਜਵਾਬ ਦੇਣਾ ਚਾਹੀਦਾ ਸਾਡੀ ਬੀਜੇਪੀ ਦੀ ਸਰਕਾਰ ਨੂੰ।
ਪਾਕਿਸਤਾਨ ਮੁਰਦਾਬਾਦ। ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਇਸ ਦਾ ਬੀਜੇਪੀ ਸਰਕਾਰ ਨੂੰ ਮੂੰਹ ਤੋੜਵਾਂ ਜਵਾਬ ਦੇਣਾ ਚਾਹੀਦਾ ਹੈ। ਅਜਿਹੇ ਹਮਲੇ ਜਿਹੜੇ ਨੇ ਉਹ ਲਗਾਤਾਰ ਪਹਿਲਾਂ ਵੀ ਹੁੰਦੇ ਰਹੇ ਨੇ ਤੇ ਜਿਸ ਕਾਰਨ ਜਿਹੜਾ ਇਹ ਖੌਫ ਸੀਗਾ, ਸੈਲਾਨੀ ਉੱਥੇ ਜਾਂਦੇ ਨਹੀਂ ਸੀਗੇ ਤੇ ਹੁਣ ਮਸਾਂ ਮਸਾਂ ਇਹ ਖੌਫ ਜਿਹੜਾ ਸੀ ਉਹਨਾਂ ਦੇ ਮਨਾਂ ਦੇ ਵਿੱਚੋਂ ਕੱਢਿਆ ਗਿਆ ਤੇ ਜਿਹੜੇ ਸੈਲਾਨੀ ਨੇ ਉਹਨਾਂ ਵੱਲੋਂ ਫਿਰ ਦੁਬਾਰਾ ਉੱਥੇ ਕੁਦਰਤੀ ਨਜ਼ਾਰੇ ਵੇਖਣ ਦਾ ਜਿਹੜਾ ਉਪਰਾਲਾ ਸੀਗਾ ਕੀਤਾ ਗਿਆ, ਪਰ ਫਿਰ ਇਹੀ ਆਤੰਕੀ ਹਮਲਾ ਹੋਣ ਕਾਰਨ ਜਿਹੜੇ ਅੱਜ ਲੋਕ ਨੇ ਫਿਰ ਦਹਿਸ਼ਤ ਦੇ ਸਾਏ ਹੇਠ ਨੇ।
ਵੇਖੋ ਜੀ ਥਿੰਦ ਸਾਹਿਬ, ਸਾਡੇ ਪੰਜਾਬ ਦੇ ਵਿੱਚ ਹਿੰਦੂ, ਮੁਸਲਮ, ਸਿੱਖ, ਈਸਾਈ ਸਾਰੇ ਮਿਲ ਕੇ ਰਹਿੰਦੇ ਆ। ਬੜੇ ਪ੍ਰੇਮ ਭਾਵਨਾ ਦੇ ਵਿੱਚ ਸਾਡੇ ਸਾਰੇ ਪੰਜਾਬ 'ਚ ਰਹਿੰਦੇ ਹੋਏ ਆ। ਇਹੋ ਜਿਹੀ ਕੋਈ ਗੱਲਬਾਤ ਨਹੀਂ ਆ। ਲੇਕਿਨ ਜਿਹੜੀਆਂ ਆਪਾਂ ਕਹਿ ਸਕਦੇ ਆ ਵੀ ਸਰਕਾਰਾਂ ਨੇ ਇੱਕ ਮੁੱਦਾ ਹੀ ਬਣਾਤਾ ਹਿੰਦੂ ਹਿੰਦੂ। ਵੇਖੋ, ਸਾਡਾ ਹਿੰਦੂ ਸਿੱਖ ਸਾਰੇ ਅਸੀਂ ਪੰਜਾਬ ਦੇ ਵਿੱਚ ਇਕੱਠੇ ਰਹਿੰਦੇ ਆ, ਬੜੇ ਪ੍ਰੇਮ ਭਾਵਨਾ ਰਹਿੰਦੇ ਆ। ਕਿਸੇ ਦੇ ਵਿੱਚ ਕੋਈ ਇਹੋ ਜਿਹੀ ਭਾਵਨਾ ਨਹੀਂ ਆ, ਸਾਰੇ ਭੈਣ ਭਰਾਵਾਂ ਵਾਂਗੂ, ਸਕਿਆਂ ਵਾਂਗੂ ਮਿਲ ਕੇ ਰਹਿੰਦੇ। ਇਹ ਇੱਕ ਮੁੱਦਾ ਜਿਹਾ ਬਣਾ ਦਿੰਦੇ ਆ ਹਿੰਦੂ ਖਤਰੇ 'ਚ, ਹਿੰਦੂ ਖਤਰੇ, ਹਿੰਦੂ ਕੋਈ ਖਤਰਾ ਹੀ ਨਹੀਂ। ਵੇਖੋ, ਇੱਥੇ ਸਾਡੇ ਮੇਰੇ ਹਿਸਾਬ ਨਾਲ ਸਿੱਖਾਂ ਤੋਂ ਵੱਧ ਹਿੰਦੂ ਆ। ਸਾਰੇ ਬੜੇ ਪ੍ਰੇਮ ਨਾਲ, ਸ਼ਰਧਾ ਦੇ ਨਾਲ ਚੱਲ ਰਹੇ ਆ, ਸਾਰੇ ਕੰਮ ਕਰਨ ਦੇ ਆ। ਜਦੋਂ ਜਿਹਦੀ ਗਲਤੀ ਆ, ਪਾਕਿਸਤਾਨ ਨੇ ਐਡਾ ਵੱਡਾ ਹਮਲਾ ਕੀਤਾ ਸਾਡੇ ਸੈਲਾਨੀਆਂ ਦੇ, ਨਿਰਦੋਸ਼, ਪਹਿਲੇ ਫੌਜੀਆਂ ਨੇ ਕੀਤਾ, ਹੁਣ ਨਿਰਦੋਸ਼ ਸੈਲਾਨੀਆਂ ਨੇ ਕੀਤਾ। ਭਾਰਤ ਨੂੰ ਇਹਦਾ ਜਵਾਬ ਦੇਣਾ ਚਾਹੀਦਾ ਬੜੀ ਜਲਦੀ।
ਮੇਰੇ ਨਾਲ ਇੱਕ ਹੋਰ ਸੱਜਣ ਖੜੇ ਨੇ, ਗੱਲ ਕਰਾਂਗੇ ਇਹਨਾਂ ਦੇ ਨਾਲ। ਹਾਂਜੀ ਸਰ, ਜਿਵੇਂ ਜੋੜਾ ਜੀ ਨੇ ਗੱਲ ਕੀਤੀ ਆ ਕਿ ਜਿਹੜੀਆਂ ਕੋਈ ਸ਼ਰਾਰਤੀ ਅਨਸਰ ਨੇ ਉਹਨਾਂ ਵੱਲੋਂ ਇੱਕ ਦੁਹਾਈ ਪਾਈ ਜਾਂਦੀ ਹੈ ਕਿ ਹਿੰਦੂ ਜਿਹੜੇ ਨੇ ਉਹ ਖਤਰੇ ਦੇ ਵਿੱਚ ਨੇ, ਪਰ ਜਦੋਂ ਦੇਸ਼ ਦਾ ਪ੍ਰਧਾਨ ਮੰਤਰੀ ਸਰਦਾਰ ਸੀ ਤੇ ਇਹ ਜਿਹੜਾ ਰਾਜਪਾਲ ਸੀਗਾ ਉਹ ਇਹ ਮੁਸਲਮਾਨ ਸੀਗਾ, ਉਸ ਸਮੇਂ ਹਿੰਦੂ ਖਤਰੇ 'ਚ ਨਹੀਂ ਸੀ ਤੇ ਹੁਣ ਹੀ ਕਿਉਂ?
ਹਿੰਦੂ ਆ, ਤੁਹਾਡੇ ਕੋਲ ਇੰਨੇ ਹਿੰਦੂ ਭਰਾ ਖੜੇ ਨੇ, ਸਿੱਖ ਭਾਈਚਾਰਾ ਖੜਾ ਹੈ, ਦੋਵੇਂ ਇਕੱਠੇ ਚੱਲ ਕੇ ਇਕੱਠੇ ਸਾਥ ਚੱਲਦੇ ਪਏ ਨੇ। ਮੈਨੂੰ ਨਹੀਂ ਲੱਗਦਾ ਕਿ ਕੋਈ ਹਿੰਦੂ ਹਿੰਦੂ ਨੂੰ ਖਤਰਾ ਜਾਂ ਸਿੱਖ ਨੂੰ ਖਤਰਾ। ਖਤਰਾ ਉਹਨਾਂ ਨੂੰ ਹੈ ਜਿਨ੍ਹਾਂ ਦੀਆਂ ਸੀਟਾਂ ਗੱਦੀਆਂ ਖਤਰੇ ਦੇ ਵਿੱਚ ਨੇ। ਉਹ ਆਪਣੀਆਂ ਸੀਟਾਂ ਬਚਾਉਣ ਲਈ ਜਾਂ ਕੁਝ ਵੀ ਕਰਨ ਲਈ ਇਹ ਹੱਥਕੰਡੇ ਵਰਤਦੇ ਨੇ ਪੋਲੀਟੀਕਲੀ। ਇਸ ਵੇਲੇ ਮੈਂ ਇਹ ਕਹਿੰਦਾ ਕਿ ਮੋਦੀ ਸਾਹਿਬ ਨੂੰ ਵੀ ਇਸ ਵੇਲੇ ਇੱਕ ਵਾਰੀ ਨਾ ਬਦਨਾਮ ਕੀਤਾ ਜਾ ਰਿਹਾ ਬਾਰ-ਬਾਰ ਕਿ ਮੋਦੀ ਸਾਹਿਬ ਜੀ ਹਮਲੇ ਹੋ ਗਏ, ਹਮਲੇ ਹੋ ਗਏ, ਹਮਲੇ ਹੋ ਗਏ, ਤੁਹਾਡੇ ਤੁਸੀਂ ਕਰਵਾ ਦਿੱਤੇ। ਮੈਂ ਕਹਿੰਦਾ ਮੋਦੀ ਸਾਹਿਬ ਆਪਣਾ ਵਿਰੋਧੀਆਂ ਦਾ ਵੀ ਮੂੰਹ ਬੰਦ ਕਰ ਦਿਓ। ਇਸ ਵੇਲੇ ਗੋਲੀ ਦਾ ਜਵਾਬ ਗੋਲੀ ਨਾਲ ਨਾ ਦਿਓ, ਗੋਲੀ ਦਾ ਜਵਾਬ ਗੋਲੀ ਨਾਲ ਦਿਓ, ਤਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਡੇ ਉੱਤੇ ਦੋਸ਼ ਲੱਗ ਸਕੇ ਤੇ ਨਾ ਹਿੰਦੁਸਤਾਨ ਦੇ ਉੱਤੇ ਕੋਈ ਉਂਗਲ ਚੁੱਕ ਸਕੇ।
ਜੀ, ਤੁਸੀਂ ਦੇਖ ਸਕਦੇ ਜੇ ਕਿ ਕਿੱਡੇ ਪਿਆਰ ਦੇ ਨਾਲ ਹਿੰਦੂ ਸਿੱਖ ਭਾਈਚਾਰਾ ਜਿਹੜਾ ਹੈ ਉਹ ਇਹ ਸੱਚੀ ਸ਼ਰਧਾਂਜਲੀ ਦੇਣ ਵਾਸਤੇ, ਜਿਹੜੇ ਕਿ ਪਹਿਲਗਾਮ ਦੇ ਵਿੱਚ ਸ਼ਹੀਦ ਹੋਏ ਨੇ, ਉਹਨਾਂ ਨੂੰ ਸੱਚੀ ਸ਼ਰਧਾਂਜਲੀ ਦੇਣ ਵਾਸਤੇ ਅੱਜ ਇੱਥੇ ਪਹੁੰਚੇ ਨੇ। ਮੈਂ ਗੱਲ ਕਰਾਂਗਾ, ਵੇਖੋ ਹਿੰਦੂ ਵੀਰ ਵੀ ਇੱਥੇ ਨਾਲ ਨੇ। ਕੀ ਕਹਿਣਾ ਚਾਹੋਗੇ ਭਾਜੀ ਆਪਣੇ ਜਿਹੜਾ ਭਾਈਚਾਰਕ ਸਾਂਝ ਹੈ ਉਹਦੇ ਬਾਰੇ?
ਵੇਖੋ, ਸਾਡੀ ਭਾਈਚਾਰਕ ਸਾਂਝ ਦੀ ਮਿਸਾਲ ਜਿਹੜੀ ਆ ਬਿਲਕੁਲ ਨਾਲ ਆ ਜੋੜਾ ਭਾਜੀ ਨੇ ਮੋਢੇ ਦੇ ਨਾਲ ਮੋਢਾ ਲਾ ਕੇ ਇੱਕ ਦੂਜੇ ਦੇ ਨਾਲ ਹੀ ਚੱਲਦੇ ਪਏ ਆ। ਸਾਨੂੰ ਕਿਸੇ ਨੂੰ ਵੀ ਕਹਿਣ ਦੀ ਲੋੜ ਨਹੀਂ ਪੈਂਦੀ ਕਿ ਸਾਡਾ ਨਹੁੰ ਤੇ ਮਾਸ ਦਾ ਰਿਸ਼ਤਾ ਵਾ ਤੇ ਇਹ ਕਦੀ ਵੱਖਰਾ ਨਹੀਂ ਹੋ ਸਕਦਾ। ਹਾਂ, ਬਾਕੀ ਗੱਲ ਰਹੀ ਕਿ ਆ ਜਿਹੜੀ ਸੈਲਾਨੀਆਂ ਦੇ ਉੱਤੇ ਅੱਤਵਾਦੀ ਹਮਲਾ ਹੋਇਆ, ਇਹਨਾਂ ਦੇ ਵਿੱਚ ਅਸੀਂ ਇਹ ਨਹੀਂ ਕਹਿ ਸਕਦੇ ਕਿ ਪਾਕਿਸਤਾਨ ਦੀ ਬਹੁਤ ਵੱਡੀ ਉਹ ਹੈਗਾ ਜੀ ਜਿਹਦੇ ਵਿੱਚ ਇਹਨਾਂ ਨੇ ਸਾਨੂੰ ਕੋਈ ਡਰਾਤਾ ਜਾਂ ਅਸੀਂ ਲੋਕ ਡਰ ਗਏ ਆ। ਮਜ਼ਾ ਤੇ ਤਾਂ ਹੀ ਗੱਲ ਕਰਕੇ ਆਵਾਜ਼ ਦੇ ਕੇ ਤੇ ਆਉਂਦੇ, ਫਿਰ ਕਹਿੰਦੇ ਨਾ ਕਿ ਹਾਂਜੀ ਭਾਈ ਅਸੀਂ ਮਾਰਨ ਆਉਣ ਲੱਗੇ ਜੇ ਗੋਲੀਆਂ ਤੇ ਤੁਸੀਂ ਖਾਣ ਨੂੰ ਤਿਆਰ ਜੇ। ਫਿਰ ਅਸੀਂ ਕਹਿੰਦੇ ਇਹਨਾਂ ਕੋਲ ਗੋਲੀਆਂ ਗੋਲੀਆਂ ਕਿ ਸਾਡੇ ਕੋਲ ਹਿੱਕਾਂ ਕਿੰਨੀਆਂ ਕੁ। ਫਿਰ ਅਸੀਂ ਖਾਂਦੇ ਵੀ ਤੇ ਮਾਰਦੇ ਵੀ, ਫਿਰ ਅਸੀਂ ਕਹਿੰਦੇ ਕੌਣ ਭੱਜਦਾ ਵਾ ਤੇ ਕੌਣ ਨਹੀਂ ਭੱਜਦਾ। ਬਾਕੀ ਐਂਡ ਦੇ ਉੱਤੇ ਮੋਦੀ ਸਾਹਿਬ ਦੇ ਅੱਗੇ ਇੱਕੋ ਹੀ ਬੇਨਤੀ ਆ ਕਿ ਜਿਨ੍ਹਾਂ ਲੋਕਾਂ ਨੇ ਇਹ ਕਰਮ ਕੀਤਾ ਵਾ, ਉਹਨਾਂ ਨੂੰ ਕਦੀ ਵੀ ਕਿਸੇ ਵੀ ਹਾਲਤ ਦੇ ਵਿੱਚ ਛੱਡਣਾ ਨਹੀਂ ਚਾਹੀਦਾ। ਮੇਰੀ ਬੇਨਤੀ ਆ ਹੱਥ ਜੋੜ ਕੇ ਸਾਰੇ ਸਮਾਜ ਦੇ ਅੱਗੇ, ਸਾਰੇ ਪ੍ਰਸ਼ਾਸਨ ਦੇ ਅੱਗੇ, ਸਾਰੀ ਗੌਰਮੈਂਟ ਦੇ ਅੱਗੇ ਕਿ ਇਹ ਜਿਹੜਾ ਪਾਕਿਸਤਾਨ ਦਾ ਮੰਦਭਾਗੀ ਘਟਨਾ ਨੂੰ ਕਹਿ ਸਕਦੇ ਹਾਂ ਅਸੀਂ ਕਿ ਜਿਹਨੇ ਕਦਮ ਨੂੰ ਇਹ ਪ੍ਰਫੁੱਲਤ ਕੀਤਾ ਨਾ, ਉਹਨਾਂ ਨੂੰ ਰੋਕਣ ਵਾਸਤੇ ਇੱਕ ਬਹੁਤ ਜਲਦੀ ਬੜਾ ਵੱਡਾ ਕਦਮ ਲੈਣਾ ਪਏਗਾ। ਇਹਦੇ ਵਿੱਚ ਜੇ ਜੰਗ ਹੁੰਦੀ ਆ ਜਾਂ ਸਟ੍ਰਾਈਕ ਕਰਨੀ ਪੈਂਦੀ ਆ, ਸਰਜੀਕਲ ਕਰਨੀ ਪੈਂਦੀ ਆ, ਤੇ ਉਹਨਾਂ ਨੂੰ ਕਰਨੀ ਚਾਹੀਦੀ ਆ। ਅਸੀਂ ਪ੍ਰਸ਼ਾਸਨ ਦੇ ਨਾਲ, ਅਸੀਂ ਗੌਰਮੈਂਟ ਦੇ ਨਾਲ, ਅਸੀਂ ਹਿੰਦੁਸਤਾਨ ਦੇ ਨਾਲ ਹਰ ਵੇਲੇ ਮੋਢੇ ਦੇ ਨਾਲ ਮੋਢਾ ਲਾ ਕੇ ਖਲੋਤੇ ਆ। ਜਿੱਥੇ ਸਾਡੀ ਜ਼ਰੂਰਤ ਆ, ਅਸੀਂ ਉਹਨਾਂ ਦੇ ਨਾਲ ਆ।
ਜੀ ਭੈਣ ਜੀ, ਤੁਸੀਂ ਇਹ ਮੋਦੀ ਸਾਹਿਬ ਵੱਲੋਂ ਇੱਕ ਅਹਿਮ ਫੈਸਲਾ ਲਿਆ ਗਿਆ ਹੈ ਕਿ ਪਾਕਿਸਤਾਨ ਦੇ ਪਾਣੀ ਨੂੰ ਬੰਦ ਕਰਨ ਦਾ, ਕੀ ਤੁਸੀਂ ਉਹਦੇ ਨਾਲ ਸਹਿਮਤ ਜੇ?
ਬਿਲਕੁਲ ਸਹਿਮਤ ਹੈਗੇ ਆ। ਇਹ ਪਾਕਿਸਤਾਨ ਦਾ ਕਾਇਰਾਨਾ ਹਮਲਾ ਸੀ ਸਾਡੇ ਉੱਤੇ। ਇਹ ਕੋਈ ਸਾਡੀ ਆਪਸ ਦੀ ਲੜਾਈ ਨਹੀਂ ਹੈਗੀ, ਇਹ ਸਾਡੀ ਬਾਰਡਰ ਦੀ ਲੜਾਈ ਹੈਗੀ ਹੈ। ਉਹਨਾਂ ਨੇ ਕਾਇਰ ਹੋ ਕੇ ਸਾਡੇ ਤੇ ਹਮਲਾ ਕੀਤਾ ਹੈ ਔਰ ਇਹਦਾ ਜਵਾਬ ਉਹਨਾਂ ਨੂੰ ਮਿਲਣਾ ਚਾਹੀਦਾ ਹੈ। ਸਾਰੇ ਅਸੀਂ ਨਾਲ ਹੈਗੇ ਆ, ਮੋਦੀ ਸਾਹਿਬ ਦੇ ਨਾਲ ਆ। ਮੋਦੀ ਸਾਹਿਬ ਜਿਹੜਾ ਵੀ ਕਦਮ ਚੁੱਕਣਗੇ, ਅਸੀਂ ਉਹਨਾਂ ਦਾ ਜਵਾਬ ਨਾਲ ਦੇਵਾਂਗੇ।
ਜਿਹੜਾ ਕੋਈ ਸ਼ਰਾਰਤੀ ਅਨਸਰਾਂ ਵੱਲੋਂ ਇਹ ਭਾਈਚਾਰਕ ਏਕਤਾ ਨੂੰ ਜਿਹੜਾ ਵਾ ਇਹ ਤਾਰ-ਤਾਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕੀ ਜਵਾਬ ਦੇਣਾ ਚਾਹੋਗੇ ਉਹਨਾਂ ਨੂੰ?
ਕੋਈ ਕਿਸੇ ਤੇ ਕੋਈ ਹਮਲਾ ਕੋਈ ਨਹੀਂ ਕਰ ਸਕਦਾ ਜਦੋਂ ਅਸੀਂ ਇਕਜੁੱਟ ਹੈਗੇ ਆ। ਅਸੀਂ ਜਿਹੜਾ ਹਮਲਾ ਜਿਹੜਾ ਭਾਰਤ ਤੇ ਹਮਲਾ ਹੈਗਾ, ਪਾਕਿਸਤਾਨ ਦਾ ਹਮਲਾ ਭਾਰਤ ਤੇ ਹੈਗਾ, ਕੋਈ ਕਿਸੇ ਸਾਂਝ ਤੇ ਨਹੀਂ, ਕਿਸੇ ਭਾਈਚਾਰੇ ਤੇ ਨਹੀਂ, ਕਿਸੇ ਤੇ ਨਹੀਂ ਹੈਗਾ। ਔਰ ਇਹਦਾ ਜਵਾਬ ਪਾਕਿਸਤਾਨ ਨੂੰ ਮਿਲਣਾ ਚਾਹੀਦਾ ਹੈ। ਉਹ ਕਾਇਰ ਕੌਮ ਹੈਗੀ ਹੈ, ਉਹ ਬਹਾਦਰ ਕੌਮ ਨਹੀਂ ਹੈਗੀ। ਆਪਣੇ ਆਪ ਨੂੰ ਕਹਿੰਦੇ ਅਸੀਂ ਬੜੇ ਬਹਾਦਰ ਹਾਂ, ਬਹਾਦਰ ਕੌਮ ਨਹੀਂ, ਉਹ ਕਾਇਰ ਕੌਮ ਹੈ ਜਿਹੜੀ ਪਿੱਛੋਂ ਵਾਰ ਕਰਦੀ ਹੈਗੀ ਹੈ। ਸਾਹਮਣੇ ਆ ਕੇ ਹਮਲਾ ਕਰਨ ਤੇ ਫਿਰ ਤੇ ਡਰ ਕੇ ਦੌੜ ਜਾਂਦੇ ਨੇ। ਤੇ ਇਹਦਾ ਜਵਾਬ ਇਹਨਾਂ ਨੂੰ ਮਿਲੇਗਾ, ਮੋਦੀ ਸਾਹਿਬ ਜਵਾਬ ਦੇਣਗੇ ਔਰ ਇਹ ਕਾਇਰ ਕੌਮ ਨੂੰ ਸਬਕ ਸਿਖਾ ਕੇ ਰਹਿਣ।
ਜੀ, ਮੇਰੇ ਨਾਲ ਹੋਰ ਸੱਜਣ ਖੜੇ ਨੇ, ਗੱਲ ਕਰਾਂਗੇ ਇਹਨਾਂ ਦੇ ਨਾਲ। ਹਾਂਜੀ ਸਰ, ਕੀ ਕਹਿਣਾ ਚਾਹੋਗੇ ਅੱਜ ਤੁਸੀਂ ਇਸ ਕੈਂਡਲ ਮਾਰਚ ਦੇ ਵਿੱਚ ਆਏ ਜੇ, ਕੀ ਕਹਿਣਾ ਚਾਹੋਗੇ?
ਇਹ ਅੱਜ ਦਾ ਜਿਹੜਾ ਕਾਰਜਕ੍ਰਮ ਰੱਖਿਆ ਗਿਆ ਜੀ, ਇਹ ਪਹਿਲਗਾਮ ਜਿਹੜਾ ਨਰਸੰਹਾਰ ਹੋਇਆ ਉਹਦੇ ਵਿਰੋਧ 'ਚ ਰੱਖਿਆ ਗਿਆ, ਕਿਉਂਕਿ ਉੱਥੇ ਕੋਈ ਜਿਹੜੇ ਨਿਰਦੋਸ਼ ਸੈਲਾਨੀ ਆਏ ਸਨ, ਉਹਨਾਂ ਨੂੰ ਨਾਂ ਪੁੱਛ-ਪੁੱਛ ਕੇ, ਉਹਨਾਂ ਨੂੰ ਧਰਮ ਪੁੱਛ-ਪੁੱਛ ਕੇ ਕੀਤਾ ਗਿਆ, ਜਦ ਕਿ ਐਸੀ ਕੋਈ ਗੱਲ ਨਹੀਂ ਹੈ। ਆਪਣੇ ਹਿੰਦੂ ਸਿੱਖਾਂ ਦੇ ਵਿੱਚ ਸਾਡੇ ਵਿਚਕਾਰ ਕੋਈ ਵੀ ਕਿਸੇ ਤਰ੍ਹਾਂ ਦੀ ਕੋਈ ਵਿਤਕਰਾ ਨਹੀਂ, ਨਾ ਅਸੀਂ ਕਿਸੇ ਨਾਲ ਇੱਕ ਦੂਸਰੇ ਨਾਲ, ਸਾਡੀ ਨਿਉ ਮਾਸ ਦਾ ਰਿਸ਼ਤਾ, ਅਸੀਂ ਇੱਕ ਦੂਸਰੇ ਨਾਲ ਰਿਸ਼ਤੇਦਾਰ ਹਾਂ। ਔਰ ਬਾਕੀ ਜਿਹੜਾ ਉਹਨਾਂ ਨੇ ਹਮਲਾ ਕੀਤਾ, ਮੈਨੂੰ ਇਹ ਵਿਸ਼ਵਾਸ ਹੈ ਕਿ ਜਿਵੇਂ ਪੁਲਵਾਮਾ ਕਾਂਡ ਉੱਤੇ ਮੋਦੀ ਸਾਹਿਬ ਨੇ ਐਕਸ਼ਨ ਲਿਆ ਸੀ ਔਰ ਸਰਜੀਕਲ ਆਪਣਾ ਏਅਰ ਸਟ੍ਰਾਈਕ ਕਰਾਈ ਸੀ, ਇਸ ਮਾਮਲੇ ਉੱਤੇ ਵੀ ਜ਼ਰੂਰ ਕੋਈ ਨਾ ਕੋਈ ਵੱਡਾ ਐਕਸ਼ਨ ਹੋਏਗਾ ਔਰ ਪਾਕਿਸਤਾਨ ਨੂੰ ਇਹਦਾ ਸਬਕ ਸਿਖਾਇਆ ਜਾਏਗਾ।
ਜੀ, ਤੇ ਜਿੱਦਾਂ ਜਿਵੇਂ ਕਿ ਗੱਲ ਕੀਤੀ ਹੈ ਕਿ ਇਸ ਕੈਂਡਲ ਮਾਰਚ ਦੇ ਵਿੱਚ ਸ਼ਾਮਲ ਨੇ, ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਜਿੱਥੇ ਸਾਡਾ ਨਹੁੰ ਮਾਸ ਦਾ ਰਿਸ਼ਤਾ ਹੈ, ਉੱਥੇ ਜਿਹੜੀ ਸਾਡੀ ਭਾਈਚਾਰਕ ਸਾਂਝ ਹੈ, ਰਿਸ਼ਤੇਦਾਰ ਭਾਈਚਾਰਾ ਜਿਹੜਾ ਹੈ ਉਹ ਸਾਡਾ ਆਪਸੀ ਇਕੱਠਾ ਹੈ। ਤੇ ਮੇਰੇ ਨਾਲ ਇੱਕ ਹੋਰ ਸੱਜਣ ਖੜੇ। ਹਾਂਜੀ ਸਰ, ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਅਸ਼ੋਕ ਧੋਨਾ, ਸਮਾਜ ਸੇਵਕ। ਮਸਲਾ ਇਹ ਹੈ ਵੀ ਇਹ ਸਾਂਝ ਜਿਹੜੀ ਆ ਨਾ, ਇਹ ਸਾਂਝ ਸਾਡੀ ਬਰਕਰਾਰ ਰਹਿਣੀ ਆ। ਇਹ ਜਿਹੜੀ ਸਾਰੇ ਪਾਰਟੀਆਂ ਦੇ ਬੰਦੇ ਆ, ਜਿੰਨੇ ਵੀ ਨੁਮਾਇੰਦੇ ਆਮ ਚ, ਅਕਾਲੀਏ, ਕਾਂਗਰਸੀਏ, ਸਾਰੇ ਅਸੀਂ ਮੋਦੀ ਸਾਹਿਬ ਦੇ ਨਾਲ ਆ। ਇੱਕ ਆਵਾਜ਼ ਦੇ ਮੋਦੀ ਸਾਹਿਬ, ਅਸੀਂ ਉਸ ਵੇਲੇ ਜਾਨਾਂ ਵਾਰਨ ਨੂੰ ਹੀ ਤਿਆਰ ਬੈਠੇ ਆ ਜੀ, ਮੋਦੀ ਸਾਹਿਬ ਦੇ ਇੱਕ ਆਵਾਜ਼ ਦੇ ਉੱਤੇ।
ਜੀ ਹਾਂਜੀ ਸਰ, ਕੀ ਕਹਿਣਾ ਚਾਹੋਗੇ ਜੀ ਤੁਸੀਂ?
ਮੈਂ ਪਹਿਲੇ ਤਾਂ ਤੁਹਾਡੇ ਚੈਨਲ ਦੇ ਮਾਧਿਅਮ ਤੇ ਸਾਰੇ ਹਿੰਦੁਸਤਾਨ ਵਾਸੀਆਂ ਨੂੰ ਵੱਲੋਂ ਪੁਲਵਾਮਾ ਦੇ ਹੋਏ ਪਰਿਵਾਰਾਂ ਨੂੰ ਸ਼ਰਧਾਂਜਲੀ ਪੇਸ਼ ਕਰਦਾ। ਇਹ ਕੋਈ ਹਿੰਦੂ ਨਹੀਂ ਵੀ ਹਿੰਦੂ ਦੀ ਹੱਤਿਆ ਨਹੀਂ ਹੋਈ, ਇਹ ਪੂਰੇ ਭਾਰਤ ਵਾਸੀ ਦੀ ਹੱਤਿਆ ਹੀ ਹੈ, ਇਹ ਭਾਈਚਾਰੇ ਦੀ ਹੱਤਿਆ ਹੋਈ ਹੈ। ਮੈਂ ਤੁਹਾਡੇ ਮਾਧਿਅਮ 'ਚ ਪਾਕਿਸਤਾਨ ਨੂੰ ਪਹਿਲੀ ਗੱਲ ਤਾਂ ਇੱਕ ਕਹਿਣਾ ਚਾਹੁੰਦਾ ਕਿ ਕੋਈ ਜੰਗ ਕਿਸੇ ਵੀ ਮਸਲੇ ਦਾ ਹੱਲ ਨਹੀਂ ਹੁੰਦਾ, ਪਰ ਇੱਕ ਤੁਹਾਡੇ ਚੈਨਲ ਦੇ ਮਾਧਿਅਮ ਮੈਂ ਕਹਿੰਦਾ ਕਿ ਇਹ ਜੰਗ ਮਸਲੇ ਦੇ ਹੱਲ ਵਾਸਤੇ ਹੀ ਹੋਏਗੀ। ਇਹ ਹਮਲਾ ਜਿਹੜਾ ਹੈਗਾ ਉਹ ਮਸਲੇ ਨੂੰ ਜੜੋਂ ਖਤਮ ਹੋਏਗਾ। ਔਰ
ਕਿ ਇਹ ਜੰਗ ਨੂੰ ਜੇਕਰ ਮੋਦੀ ਸਾਹਿਬ ਵੱਡਾ ਫੈਸਲਾ ਲੈ ਲੈਂਦੇ ਨੇ, ਪਾਕਿਸਤਾਨ ਨਾਲ ਜੰਗ ਸ਼ੁਰੂ ਹੋ ਜਾਂਦੀ ਹੈ, ਤੇ ਇਸ ਫੈਸਲੇ ਨੂੰ ਕਿੰਨਾ ਕੁ ਸ਼ਲਾਘਾਯੋਗ ਕਦਮ ਸਮਝੋਗੇ?
ਦੇਖੋ ਜੀ, ਇਹ ਹੋਣੀ ਹੋਣੀ ਆ। ਪਾਕਿਸਤਾਨ ਨੂੰ ਜਿੰਨਾ ਕੁ ਆਪਾਂ ਬਰਦਾਸ਼ਤ ਕਰ ਲਿਆ, ਹੁਣ ਬਰਦਾਸ਼ਤ ਤੋਂ ਬਾਹਰ ਹੈ। ਉਹਨਾਂ ਨੇ ਧਰਮ ਪੁੱਛ ਕੇ, ਜਾਤੀ ਪੁੱਛ ਕੇ ਹਮਲੇ ਕੀਤੇ ਹੈ, ਜਿਹੜੇ ਸਾਨੂੰ ਕਿਸੇ ਨੂੰ ਵੀ, ਸਿੱਖ ਸਾਰੇ ਭਾਰਤ ਵਾਸੀ ਕਿਸੇ ਨੂੰ ਵੀ ਬਰਦਾਸ਼ਤ ਨਹੀਂ ਗਾ।
ਜੀ।
ਇਸ ਕਰਕੇ ਅੰਮ੍ਰਿਤਸਰ ਨੂੰ, ਸੌਰੀ, ਮੈਂ ਪਾਕਿਸਤਾਨ ਦੀ ਗੱਲ ਕਰ ਰਿਹਾ, ਪਾਕਿਸਤਾਨ ਨੂੰ ਉਹਦੀ ਔਕਾਤ ਦਿਖਾਣੀ ਪਏਗੀ ਕਿ ਆਪਾਂ ਕੌਣ ਆ। ਆਪਾਂ ਸਾਰੇ ਭਾਰਤੀ ਹਾਂ ਔਰ ਸਾਰੇ ਭਾਰਤੀ ਇਕੱਠੇ ਆ। ਇਹਦੇ 'ਚ ਕੋਈ ਹਿੰਦੂ ਨਹੀਂ, ਕੋਈ ਸਿੱਖ ਨਹੀਂ, ਕੋਈ ਮੁਸਲਮਾਨ ਨਹੀਂ, ਕੋਈ ਈਸਾਈ ਨਹੀਂ। ਆਪਾਂ ਸਾਰਿਆਂ ਨੇ ਇੱਕੋ ਹੀ ਭਾਰਤੀ ਹੋ ਕੇ ਉਹਦੇ ਨਾਲ ਫਾਈਟ ਕਰਨੀ ਹੈ ਔਰ ਉਹਨੂੰ ਉਹਦੀ ਔਕਾਤ ਦਿਖਾਣੀ ਹੈ।
ਜੀ, ਇਹ ਉਹ ਲੋਕ ਨੇ ਜਿਹੜੇ ਕਿ ਪਹਿਲਗਾਮ ਦੇ ਵਿੱਚ ਹੋਏ ਹਮਲੇ ਦੇ ਵਿੱਚ ਮਾਰੇ ਗਏ ਹਿੰਦੂ ਭਾਈਚਾਰੇ ਦੇ ਲੋਕਾਂ ਨੂੰ ਸ਼ਰਧਾਂਜਲੀ ਭੇਟ ਕਰਨ ਆਏ ਨੇ ਤੇ ਅੱਜ ਉਹਨਾਂ ਦਾ ਇਹ ਕਹਿਣਾ ਹੈ ਕਿ ਜਿਹੜਾ ਭਾਰਤ ਦੇਸ਼ ਹੈ ਉਹ ਇੱਕ ਗੁਲਦਸਤਾ ਹੈ, ਜਿਹਦੇ ਵਿੱਚ ਵੱਖ-ਵੱਖ ਫੁੱਲ ਜਿਹੜੇ ਨੇ ਉਹਨਾਂ ਨੂੰ ਜੋੜ ਕੇ ਇਸ ਗੁਲਦਸਤੇ ਨੂੰ ਬਣਾਇਆ ਗਿਆ ਹੈ ਤੇ ਇਹ ਗੁਲਦਸਤੇ ਨੂੰ ਖੇਰੂ ਖੇਰੂ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਇੱਕੋ ਹੀ ਧਰਮ ਦੇ ਲੋਕਾਂ ਦੇ ਉੱਤੇ ਹਮਲਾ ਕਰਕੇ। ਪਰ ਜਿਹੜੇ ਹਿੰਦੁਸਤਾਨ ਦੇ ਲੋਕ ਨੇ, ਭਾਰਤ ਦੇ ਲੋਕ ਨੇ, ਉਹ ਪਾਕਿਸਤਾਨ ਦੀ ਇਸ ਕੋਝੀ ਹਰਕਤ ਨੂੰ ਚੰਗੀ ਤਰ੍ਹਾਂ ਜਾਣਦੇ ਨੇ ਤੇ ਉਸ ਦਾ ਮੂੰਹ ਤੋੜ ਜਵਾਬ ਦੇਣਾ ਵੀ ਜਾਣਦੇ ਨੇ। ਨਾਲ ਹੀ ਉਹਨਾਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਅਪੀਲ ਕੀਤੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਬੇਸ਼ੱਕ ਜੰਗ ਲਾਉਣੀ ਪਵੇ ਤੇ ਹਰ ਬੰਦਾ ਉਹਨਾਂ ਦੇ ਨਾਲ ਏ, ਇੱਕ ਇੱਕ ਨਾਗਰਿਕ ਉਹਨਾਂ ਦੇ ਨਾਲ ਏ ਤੇ ਪਾਕਿਸਤਾਨ ਨੂੰ ਸਬਕ ਸਿਖਾਉਣ ਵਾਸਤੇ ਇਕੱਲਾ ਉਸ ਦਾ ਪਾਣੀ ਹੀ ਬੰਦ ਨਹੀਂ ਕਰਨਾ ਚਾਹੀਦਾ, ਉਸ ਦੇ ਨਾਲ ਨਾਲ ਉਹਨੂੰ ਸਬਕ ਸਿਖਾਉਣ ਵਾਸਤੇ ਆਪਣੀ ਫੌਜ ਦੇ ਵੱਲੋਂ ਉਸ ਦੇ ਉੱਪਰ ਅਟੈਕ ਕਰਕੇ ਉਸ ਨੂੰ ਇਹ ਸਬਕ ਸਿਖਾਉਣਾ ਚਾਹੀਦਾ ਹੈ।